ਹਾਂਜੀ ਮਿੱਤਰੋ, ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਸਬਜ਼ੀਆਂ ਵਾਲਾ ਖੇਤ। ਬਾਕੀ ਇੱਧਰ ਹੈਗਾ ਨਿੰਬੂਆਂ ਦਾ ਬੂਟਾ। ਦੇਖੋ ਨਿੰਬੂ ਲੱਗੇ ਵੇ ਇੰਨੇ ਕੁ ਨੂੰ ਐ, ਵਿੱਚ ਪੱਕੇ ਵੇ ਵੀ ਆ। ਬਾਕੀ ਇੱਧਰ ਹੈਗਾ ਸੰਤਰੇ, ਦੋ ਥੱਲੇ ਲੱਗੇ। ਤੇ ਹੁਣ ਚੱਲਦੇ ਇੱਧਰ ਖੇਤ 'ਚ। ਆ ਹੈਗੇ ਮੇਥੇ ਤੇ ਇੱਧਰ ਪਾਲਕ ਖੜੀ ਆ, ਇੱਧਰ ਆ ਮੇਥੀ ਆ, ਬਾਕੀ ਧਨੀਆ ਤੇ ਆ ਗਾਜਰਾਂ ਹੋ ਗਈਆਂ। ਤੇ ਇੱਧਰ ਹੈਗੀਆਂ ਮਿਰਚਾਂ, ਆਹ ਸੁੱਕ ਗਈਆਂ ਮਿਰਚਾਂ ਥੋੜੀਆਂ ਜਿਹੀਆਂ। ਆਹ ਲਸਣ ਬੀਜਿਆ ਵਾ ਬਾਕੀ। ਤੇ ਆ ਗੋਭੀ। ਇੱਧਰ ਆ ਗਠੇ ਲਾਏ ਵੇ ਥੋੜੇ ਜਿਹੇ। ਤੇ ਆ ਲਾਈ ਵੀ ਪੌਦ ਗਠਿਆਂ ਦੀ, ਬਾ ਇਹ ਵੀ ਤਿਆਰ ਹੋ ਚੱਲੀ 15 ਦਿਨ ਤੱਕ, ਫਿਰ ਲਾਉਣੇ ਗਠੇ। ਬਾਕੀ ਇੱਧਰ ਹੈਗੇ ਆਲੂ। ਘਰ ਜੋਗੇ ਲਾਏ ਵੇ ਬਸ ਆਪਾਂ ਇੰਨੇ ਕੁ। ਤੇ ਆ ਟਮਾਟਰ ਆ, ਟਮਾਟਰ ਲੱਗੇ ਹੋਏ ਦੇਖੋ।